ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਪਰਨੀਤ ਦੇ ਵਿਆਹ ਨੂੰ 3 ਮਹੀਨੇ ਹੀ ਬੀਤੇ ਸੀ। ਸਭ ਕੁਝ ਨਵਾਂ-ਨਵਾਂ ਸੀ, ਘਰ ਗ੍ਰਹਿਸਤੀ ਦੀ ਜ਼ਿੰਮੇਵਾਰੀ, ਰਿਸ਼ਤੇ ਤੇ ਉਮੀਦਾਂ ਵੀ, ਪਰ ਸਭ ਤੋਂ ਜ਼ਿਆਦਾ ਇੰਤਜ਼ਾਰ ਉਸ ਨੂੰ ਸੀ ਹਨੀਮੂਨ ਟ੍ਰਿਪ ਦਾ, ਜੋ ਹੁਣ ਤੱਕ ਸਿਰਫ ਤਸਵੀਰਾਂ ਤੇ ਸੁਪਨਿਆਂ ਵਿੱਚ ਰਹਿ ਗਿਆ ਸੀ। ਪਤੀ ਪ੍ਰਜੋਤ ਇੱਕ ਚੰਗਾ ਇਨਸਾਨ ਸੀ, ਪਰ ਵਿਆਹ ਦੇ ਕੁਝ ਦਿਨਾਂ ਬਾਅਦ ਉਹਨਾਂ ਨੂੰ ਆਫਿਸ ਦੇ ਇੱਕ ਵੱਡੇ ਪ੍ਰੋਜੈਕਟ ਤੇ ਭੇਜ ਦਿੱਤਾ ਗਿਆ। ਉਹ ਕਹਿੰਦਾ, ਪਰਨੀਤ, ਬਸ ਇਸ ਮਹੀਨੇ ਥੋੜ੍ਹਾ ਬਿਜ਼ੀ ਹਾਂ, ਉਸ ਤੋਂ ਬਾਅਦ ਆਪਾਂ ਕਿਤੇ ਚੰਗੀ ਜਗ੍ਹਾ ਤੇ ਘੁੰਮਣ ਚੱਲਾਂਗੇ, ਇਹ ਵਾਅਦਾ ਹੈ ਤੇਰੇ ਨਾਲ। ਪਰ ਹੁਣ 2 ਮਹੀਨੇ ਬੀਤ ਚੁੱਕੇ ਸੀ ਤੇ ਹਰ ਹਫ਼ਤੇ ਉਹ ਬਸ ਅਗਲੇ ਹਫ਼ਤੇ ਦਾ ਕਹਿ ਕੇ ਗੱਲ ਟਾਲ ਦਿੰਦਾ ਸੀ। ਫਿਰ ਜਿਵੇਂ ਹੀ ਪ੍ਰਜੋਤ ਨੂੰ ਵਿਹਲ ਮਿਲੀ, ਉਸਨੇ 3 ਦਿਨ ਦਾ ਗੋਆ ਦਾ ਟ੍ਰਿਪ ਪਲਾਨ ਕਰ ਲਿਆ। ਪਰਨੀਤ ਦੀਆਂ ਅੱਖਾਂ ਵਿੱਚ ਚਮਕ ਆ ਗਈ। 2 ਮਹੀਨਿਆਂ ਤੋਂ ਉਹ ਇਸੇ ਪਲ ਦਾ ਇੰਤਜ਼ਾਰ ਕਰ ਰਹੀ ਸੀ, ਪਰ ਕਿਸਮਤ ਨੂੰ ਸ਼ਾਇਦ ਉਹਨਾਂ ਦੀਆਂ ਖੁਸ਼ੀਆਂ ਨਾਲ ਜਲਨ ਹੋ ਰਹੀ ਸੀ। ਠੀਕ ਉਸੇ ਹਫ਼ਤੇ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋ ਗਈਆਂ ਤੇ ਪੰਜੇ ਨਨਾਣਾਂ ਆਪਣੇ ਬੱਚਿਆਂ ਸਮੇਤ ਪੇਕੇ ਆ ਪਹੁੰਚੀਆਂ। ਸਾਰੀਆਂ ਨਨਾਣਾਂ ਆਸੇ-ਪਾਸੇ 1 ਘੰਟੇ ਦੀ ਦੂਰੀ ਵਿੱਚ ਹੀ ਰਹਿੰਦੀਆਂ ਸੀ। ਜਦੋਂ ਵੀ ਪੇਕੇ ਆਉਂਦੀਆਂ, ਟੋਲੀ ਬਣਾ ਕੇ ਹੀ ਆਉਂਦੀਆਂ। ਸੱਸ ਕੁਲਵੰਤ ਕੌਰ ਨੇ ਦਰਵਾਜ਼ਾ ਖੋਲ੍ਹਿਆ ਤੇ ਖੁਸ਼ ਹੋ ਕੇ ਬੋਲੀ, ਭਾਈ ਰੌਣਕ ਲੱਗ ਗਈ, ਹੁਣ ਤਾਂ ਘਰ ਵਿੱਚ ਮੇਲੇ ਵਰਗਾ ਮਾਹੌਲ ਰਹੇਗਾ। ਹੁਣ ਘਰ ਵਿੱਚ ਮੇਲੇ ਵਰਗਾ ਮਾਹੌਲ ਰਹੇਗਾ। ਪਰਨੀਤ ਸੂਟਕੇਸ ਵਿੱਚ ਆਪਣੀ ਪੈਕਿੰਗ ਕਰ ਰਹੀ ਸੀ। ਸਾਰੀਆਂ ਨਨਾਣਾਂ ਇੱਕ ਇੱਕ ਕਰਕੇ ਕਮਰੇ ਵਿੱਚ ਆਈਆਂ। ਰੁਪਿੰਦਰ ਦੀਦੀ ਬੋਲੀ, ਭਾਬੀ ਤੁਸੀਂ ਹਨੀਮੂਨ ਤੇ ਜਾ ਰਹੇ ਹੋ? ਪਰਨੀਤ ਸ਼ਰਮਾਉਂਦੇ ਹੋਏ ਬੋਲੀ, ਹਾਂ ਦੀਦੀ। ਤਾਂ ਉਹ ਕਹਿਣ ਲੱਗੀ, ਭਾਬੀ ਛੱਡੋ ਨਾ, ਹੁਣ ਅਸੀਂ ਸਾਰੀਆਂ ਆਈਆਂ ਹਾਂ। ਮਨਦੀਪ ਬੋਲੀ, ਭਾਬੀ ਹੁਣੇ ਘੁੰਮਣ ਦਾ ਕੀ ਮਤਲਬ ਬਣਦਾ ਹੈ? ਅਸੀਂ ਸਭ ਤੁਹਾਡੇ ਨਾਲ ਸਮਾਂ ਬਿਤਾਉਣ ਆਈਆਂ ਹਾਂ, ਤੁਸੀਂ ਤਾਂ ਘਰ ਛੱਡ ਕੇ ਭੱਜਣ ਦੀ ਪਲੈਨਿੰਗ ਕਰ ਰਹੇ ਹੋ। ਮਨਦੀਪ ਨੇ ਤਾਨਾ ਮਾਰਿਆ, ਹਾਂ ਹਾਂ, ਨਵੀਆਂ ਨੂੰਹਾਂ ਤਾਂ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਨੇ, ਬਸ ਪਤੀ ਦੇ ਨਾਲ ਮਸਤੀ ਚਾਹੀਦੀ ਹੈ, ਸਹੁਰਿਆਂ ਨਾਲ ਕੋਈ ਮਤਲਬ ਨਹੀਂ। ਸੱਸ ਕੁਲਵੰਤ ਕੌਰ ਵੀ ਪਿੱਛੇ ਨਹੀਂ ਰਹੀ, ਕਹਿਣ ਲੱਗੀ, ਹਾਂ ਬਹੂ, ਤੇਰੀਆਂ ਨਨਾਣਾਂ ਸਹੀ ਕਹਿ ਰਹੀਆਂ ਨੇ, ਅਜੇ ਤਾਂ ਤੂੰ ਕਿਤੇ ਨਾ ਜਾ, ਇਹ ਘੁੰਮਣ ਦੀਆਂ ਚੀਜ਼ਾਂ ਬਾਅਦ ਵਿੱਚ ਹੋ ਸਕਦੀਆਂ ਨੇ, ਤੇ ਵੈਸੇ ਵੀ ਕਿਹੜਾ ਤੇਰਾ ਬੱਚਾ ਹੈ ਜੋ ਉਸਦਾ ਸਕੂਲ ਲੱਗ ਜਾਏਗਾ। ਪਰਨੀਤ ਸਭ ਕੁਝ ਸੁਣਦੀ ਰਹੀ ਤੇ ਫਿਰ ਉਹ ਚੁੱਪਚਾਪ ਪ੍ਰਜੋਤ ਦਾ ਚਿਹਰਾ ਦੇਖਣ ਲੱਗੀ। ਉਸ ਦੀਆਂ ਅੱਖਾਂ ਵਿੱਚ ਉਮੀਦ ਸੀ, ਸ਼ਾਇਦ ਪ੍ਰਜੋਤ ਇੱਕ ਵਾਰ ਮਾਂ ਨੂੰ ਕਹੇ, ਪਰ ਪ੍ਰਜੋਤ ਨੇ ਕਿਹਾ, ਬਸ 3 ਦਿਨ ਦੀ ਗੱਲ ਹੈ, ਸਾਨੂੰ ਜਾਣ ਦਿਓ, ਫਿਰ ਮੌਕਾ ਮਿਲੇ ਜਾਂ ਨਾ ਮਿਲੇ, ਆਫਿਸ ਵਿੱਚ ਕੰਮ ਤਾਂ ਅਚਾਨਕ ਆ ਜਾਂਦਾ ਹੈ। ਪਰ ਉਦੋਂ ਹੀ ਪੰਜੇ ਨਨਾਣਾਂ ਮਿਲ ਕੇ ਜਿਵੇਂ ਮੋਰਚਾ ਖੋਲ੍ਹ ਕੇ ਬੈਠ ਗਈਆਂ। ਰੁਪਿੰਦਰ ਬੋਲੀ, ਵੀਰੇ ਤੁਸੀਂ ਵਿਆਹ ਤੋਂ ਬਾਅਦ ਬਦਲ ਗਏ ਹੋ।
ਪਹਿਲਾਂ ਤਾਂ ਤੁਸੀਂ ਸਾਡੇ ਨਾਲ ਹਰ ਸਮਾਂ ਰਹਿੰਦੇ ਸੀ, ਹੁਣ ਤਾਂ ਬਸ ਭਾਬੀ ਭਾਬੀ। ਸ਼ਿੰਦਰਪਾਲ ਨੇ ਤਾਨਾ ਮਾਰਿਆ, ਅਸੀਂ ਤਾਂ ਇੱਥੇ ਸਭ ਕੁਝ ਬਸ ਕੁਝ ਦਿਨਾਂ ਦੇ ਲਈ ਆਈਆਂ ਹਾਂ, ਥੋੜ੍ਹਾ ਆਰਾਮ ਕਰਨਾ ਹੈ, ਭਰਾ ਭਰਜਾਈ ਦੇ ਨਾਲ ਸਮਾਂ ਬਿਤਾਉਣਾ ਹੈ ਤੇ ਤੂੰ ਸਾਨੂੰ ਛੱਡ ਕੇ ਹਨੀਮੂਨ ਜਾ ਰਿਹਾ ਹੈ। ਨੀਲਮ ਕਹਿੰਦੀ, ਵੀਰੇ ਜੇ ਤੁਸੀਂ ਚਲੇ ਗਏ ਤਾਂ ਘਰ ਸੁੰਨਾ ਲੱਗੇਗਾ, ਅਸੀਂ ਵੀ ਇਕੱਲੀਆਂ ਕੀ ਕਰਾਂਗੀਆਂ। ਭਰਾ ਜੋ ਥੋੜ੍ਹਾ ਘਬਰਾ ਗਿਆ। ਪੰਜੇ ਭੈਣਾਂ ਦਾ ਇਕੱਠਾ ਬੋਲਣਾ, ਮਾਂ ਦੀਆਂ ਅੱਖਾਂ ਦਾ ਇਸ਼ਾਰਾ ਤੇ ਪਰਨੀਤ ਦਾ ਚੁੱਪ ਰਹਿਣਾ, ਉਹ ਸੋਚ ਵਿੱਚ ਪੈ ਗਿਆ। ਫਿਰ ਹੱਸ ਕੇ ਪਰਨੀਤ ਨੂੰ ਕਹਿਣ ਲੱਗਾ, ਪਾਗਲ, ਇੰਨਾ ਕੀ ਨਾਰਾਜ਼ ਹੋਣਾ, ਚੱਲ ਕੁਝ ਦਿਨਾਂ ਬਾਅਦ ਚੱਲਦੇ ਆਂ, ਹੁਣ ਸਭ ਆਈਆਂ ਨੇ, ਥੋੜ੍ਹਾ ਉਹਨਾਂ ਦਾ ਸਾਥ ਦੇ ਦਿੰਦੇ ਹਾਂ। ਪਰਨੀਤ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਕੁਝ ਨਹੀਂ ਕਿਹਾ ਤੇ ਉਹ ਚੁੱਪਚਾਪ ਰਸੋਈ ਵੱਲ ਚਲੀ ਗਈ, ਜਿੱਥੇ ਪਹਿਲਾਂ ਤੋਂ ਹੀ ਕੰਮਾਂ ਦੀ ਲੰਮੀ ਲਿਸਟ ਉਸ ਦਾ ਇੰਤਜ਼ਾਰ ਕਰ ਰਹੀ ਸੀ। ਹੁਣ ਤਾਂ ਸਾਰੇ ਘਰ ਵਿੱਚ ਹਰ ਸਮੇਂ ਹੱਲਾ ਗੁੱਲਾ ਰਹੇਗਾ, ਬੱਚੇ ਸਾਰਾ ਦਿਨ ਭੁਚਾਲ ਮਚਾਉਂਦੇ ਰਹਿਣਗੇ। ਕਦੇ ਕਿਸੇ ਨੂੰ ਪੀਜ਼ਾ ਚਾਹੀਦਾ ਹੈ ਤੇ ਕਦੇ ਕਿਸੇ ਨੂੰ ਆਈਸਕ੍ਰੀਮ। ਕੋਈ ਕਹਿੰਦਾ ਮਾਮੀ ਮੈਗੀ ਬਣਾ ਦਿਓ ਤੇ ਕੋਈ ਚੀਕਦਾ ਕਿ ਪਾਸਤਾ। ਪਰਨੀਤ ਤਾਂ ਪਹਿਲਾਂ ਕਦੇ ਇੰਨੇ ਲੋਕਾਂ ਦੇ ਲਈ ਖਾਣਾ ਬਣਾਉਣਾ ਤਾਂ ਦੂਰ, ਰਸੋਈ ਵਿੱਚ 2 ਘੰਟੇ ਤੋਂ ਜ਼ਿਆਦਾ ਖੜ੍ਹੀ ਵੀ ਨਹੀਂ ਰਹਿੰਦੀ ਸੀ। ਹੁਣ ਹਾਲਾਤ ਇਹ ਸੀ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਉਹ ਰਸੋਈ ਤੋਂ ਬਾਹਰ ਹੀ ਨਹੀਂ ਨਿਕਲ ਪਾਉਂਦੀ ਸੀ। ਗਰਮੀ ਆਪਣੇ ਸਿਖਰ ਤੇ ਸੀ। ਗੈਸ ਦੇ ਸਾਹਮਣੇ ਖੜ੍ਹੀ ਹੋ ਕੇ ਸਬਜ਼ੀ ਬਣਾਉਂਦੇ ਬਣਾਉਂਦੇ ਉਸ ਦਾ ਪਸੀਨੇ ਨਾਲ ਮੂੰਹ ਭਿੱਜ ਗਿਆ। ਹੱਥਾਂ ਵਿੱਚ ਹਲਕੀ ਜਲਨ ਹੋ ਜਾਂਦੀ, ਪਰ ਉਹ ਚੁੱਪ ਰਹਿੰਦੀ। ਕਦੇ ਕਿਸੇ ਬੱਚੇ ਦੀ ਥਾਲੀ ਵਿੱਚ ਦਹੀਂ ਘੱਟ ਹੋ ਜਾਂਦਾ ਤੇ ਕਹਿੰਦਾ, ਮਾਮੀ ਅਸੀਂ ਕੱਦੂ ਦੀ ਸਬਜ਼ੀ ਨਹੀਂ ਖਾਣੀ। ਤੇ ਉੱਪਰੋਂ ਸੱਸ ਦੇ ਨਖਰੇ, ਬਹੂ ਨੂੰ ਤੇ ਨਨਾਣਾਂ ਆਈ, ਬਹੂ ਤੇਰੀਆਂ ਨਨਾਣਾਂ ਆਈਆਂ ਨੇ, ਕੋਈ ਕਮੀ ਨਹੀਂ ਹੋਣੀ ਚਾਹੀਦੀ। ਨਵੀਂ ਬਹੂ ਦੀ ਇਹੀ ਤਾਂ ਅਸਲੀ ਪ੍ਰੀਖਿਆ ਹੁੰਦੀ ਹੈ। ਪਰਨੀਤ ਦੇ ਅੰਦਰ ਦਾ ਦਰਦ ਹੁਣ ਹੌਲੀ-ਹੌਲੀ ਹੌਕਿਆਂ ਵਿੱਚ ਬਦਲਣ ਲੱਗਿਆ ਸੀ, ਜੋ ਉਹ ਚੁੱਪਚਾਪ ਰਾਤ ਨੂੰ ਸਿਰਹਾਣੇ ਵਿੱਚ ਮੂੰਹ ਛੁਪਾ ਕੇ ਰੋਂਦੀ, ਪਰ ਪ੍ਰਜੋਤ ਨੂੰ ਕਹਿੰਦੀ ਕਿ ਕੀ ਜਦੋਂ ਉਹ ਘਰ ਆਉਂਦਾ ਤਾਂ ਥੱਕਿਆ ਹੋਇਆ ਹੁੰਦਾ ਤੇ ਉਸ ਦੀਆਂ ਭੈਣਾਂ ਉਸ ਨੂੰ ਘੇਰ ਲੈਂਦੀਆਂ, ਵੀਰੇ ਬਚਪਨ ਦੀਆਂ ਗੱਲਾਂ ਯਾਦ ਨੇ, ਚਲੋ ਆਪਾਂ ਸਾਰੇ ਭੈਣ ਭਰਾ ਮਿਲ ਕੇ ਲੌਂਗ ਡਰਾਈਵ ਤੇ ਚੱਲਦੇ ਆਂ। ਪਰਨੀਤ ਸਾਰੇ ਬੱਚਿਆਂ ਨੂੰ ਸੰਭਾਲਦੀ ਤੇ ਭੈਣਾਂ ਮਜ਼ੇ ਨਾਲ ਗੱਡੀ ਵਿੱਚ ਘੁੰਮਦੀਆਂ। ਪਰਨੀਤ ਚਾਹ ਕੇ ਵੀ ਕੁਝ ਨਹੀਂ ਕਰ ਪਾਉਂਦੀ ਸੀ। ਉਹ ਨਵੀਂ ਬਹੂ ਸੀ ਤੇ ਚੰਗੀ ਬਹੂ ਉਹ ਹੁੰਦੀ ਹੈ ਜੋ ਸ਼ਿਕਾਇਤ ਨਹੀਂ ਕਰਦੀ, ਇਹੀ ਤਾਂ ਸਿਖਾਇਆ ਗਿਆ ਸੀ ਉਸ ਨੂੰ। ਪੰਜੇ ਨਨਾਣਾਂ ਹਰ ਦੂਜੇ ਦਿਨ ਘੁੰਮਣ ਨਿਕਲ ਜਾਂਦੀਆਂ, ਕਦੇ ਮਾਲ, ਕਦੇ ਸੂਟਾਂ ਦੀ ਦੁਕਾਨ ਤੇ ਕਦੇ ਬੱਚਿਆਂ ਨੂੰ ਲੈ ਕੇ ਆਈਸਕ੍ਰੀਮ, ਕਦੇ ਪਾਰਲਰ, ਪਰ ਪਰਨੀਤ ਨੂੰ ਕਦੇ ਨਾਲ ਲੈ ਕੇ ਨਹੀਂ ਜਾਂਦੀਆਂ ਸੀ। ਉਲਟਾ ਜਾਂਦੇ ਜਾਂਦੇ ਬੱਚਿਆਂ ਦੀ ਪੂਰੀ ਜ਼ਿੰਮੇਵਾਰੀ ਉਸ ਤੇ ਛੱਡ ਜਾਂਦੀਆਂ ਕਿ ਭਾਬੀ ਦੇਖੀਂ, ਇਸ ਨੂੰ 2 ਵਜੇ ਦੁੱਧ ਦੇਣਾ ਹੈ, ਭਾਬੀ ਮੇਰੀ ਬੱਚੀ ਨੂੰ ਦਲੀਆ ਬਣਾ ਕੇ ਖਵਾ ਦੇਵੀਂ, ਭਾਬੀ ਮੇਰੇ ਬੱਚਿਆਂ ਨੂੰ ਦੁਪਹਿਰੇ ਪਨੀਰ ਦੇ ਪਕੌੜੇ ਬਹੁਤ ਪਸੰਦ ਨੇ, ਬਣਾ ਦੇਵੀਂ। ਤੇ ਵੱਡੇ ਬੱਚੇ ਤਾਂ ਬਿਨਾਂ ਹਿਚਕਚਾਹਟ ਦੇ ਬੋਲਦੇ, ਮਾਮੀ ਜੀ ਮੈਂ ਤਾਂ ਮੋਮੋਸ ਖਾਣੇ ਨੇ, ਤੁਸੀਂ ਬਣਾ ਦਿਓ ਨਾ। ਪਰਨੀਤ ਬਸ ਚੁੱਪਚਾਪ ਸਿਰ ਹਿਲਾਉਂਦੀ ਤੇ ਖੁਦ ਦੇ ਲਈ ਕਦੇ 2 ਰੋਟੀਆਂ ਵੀ ਬੈਠ ਕੇ ਚੈਨ ਨਾਲ ਨਾ ਖਾ ਪਾਉਂਦੀ।
ਤੇ ਦੁੱਧ, ਦਲੀਆ, ਪਕੌੜੇ, ਮੋਮੋਜ਼ ਸਭ ਕੁਝ ਉਸ ਦੇ ਉੱਪਰੋਂ ਤਾਨੇ ਵੀ ਉਸ ਦੇ ਹਿੱਸੇ ਆਉਂਦੇ। ਸ਼ਾਮ ਨੂੰ ਜਦੋਂ ਪ੍ਰਜੋਤ ਘਰ ਆਉਂਦਾ ਤਾਂ ਭੈਣਾਂ ਘੇਰ ਲੈਂਦੀਆਂ ਤੇ ਪਰਨੀਤ ਉੱਥੇ ਰਸੋਈ ਵਿੱਚ ਪਸੀਨੇ ਨਾਲ ਭਿੱਜੀ ਭਾਂਡੇ ਮਾਂਜਦੀ ਰਹਿੰਦੀ। ਜਦੋਂ ਉਹ ਥੋੜ੍ਹਾ ਥੱਕੀ ਜਿਹੀ ਚੁੱਪਚਾਪ ਬੈਠਦੀ ਤਾਂ ਸੱਸ ਕੁਲਵੰਤ ਕੌਰ ਦੀ ਆਵਾਜ਼ ਗੂੰਜਦੀ, ਬਹੂ, ਇਹ ਸਭ ਬੱਚੇ ਨੇ, ਥੋੜ੍ਹੀ ਮਿਹਨਤ ਤਾਂ ਕਰਨੀ ਪਵੇਗੀ ਨਾ। ਨਾਨੀ ਦੇ ਘਰ ਆਏ ਨੇ ਤਾਂ ਪਿਆਰ ਚਾਹੀਦਾ ਹੈ, ਪਰ ਹਰ ਕੋਈ ਆਪਣੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਹੀ ਭੇਜਦਾ ਹੈ। ਫਿਰ ਗੱਲਾਂ ਦਾ ਤੜਕਾ ਲਗਾਉਂਦੇ ਹੋਏ ਜੋੜ ਦਿੰਦੀ, ਜੇ ਤੂੰ ਖੁਦ ਮਾਂ ਬਣੇਗੀ ਤੇ ਤੂੰ ਖੁਦ ਆਪਣੀ ਬੇਟੀ ਨੂੰ ਆਪਣੇ ਪੇਕੇ ਭੇਜੇਂਗੀ ਤਾਂ ਕੀ ਤੇਰੀ ਭਰਜਾਈ ਉਸ ਦਾ ਖਿਆਲ ਨਹੀਂ ਰੱਖੇਗੀ? ਧੀਆਂ ਤਾਂ ਹੁੰਦੀਆਂ ਹੀ ਘੁੰਮਣ ਦੇ ਲਈ ਨੇ ਤੇ ਨੂੰਹਾਂ ਨੂੰਹਾਂ ਹੁੰਦੀਆਂ ਨੇ ਘਰ ਸੰਭਾਲਣ ਦੇ ਲਈ। ਸੱਸ ਕੁਲਵੰਤ ਕੌਰ ਹਮੇਸ਼ਾ ਲੈਕਚਰ ਦਿੰਦੀ, ਪਰ ਕਦੇ ਰਸੋਈ ਵਿੱਚ ਹੱਥ ਨਾ ਵਟਾਉਂਦੀ, ਨਾ ਬੱਚਿਆਂ ਨੂੰ ਸੰਭਾਲਦੀ, ਬਸ ਗੋਡਿਆਂ ਦੇ ਦਰਦ ਦਾ ਬਹਾਨਾ ਕਰਕੇ ਬਿਸਤਰੇ ਤੇ ਪਈ ਰਹਿੰਦੀ। ਇਸੇ ਵਿੱਚ ਪ੍ਰਜੋਤ ਨੂੰ ਅਚਾਨਕ 3 ਦਿਨ ਦੇ ਲਈ ਆਫਿਸ ਦੇ ਕੰਮ ਤੋਂ ਸਿੰਗਾਪੁਰ ਜਾਣਾ ਪਿਆ। ਜਿਵੇਂ ਹੀ ਪ੍ਰਜੋਤ ਗਿਆ, ਭੈਣਾਂ ਨੇ ਮੌਕੇ ਦਾ ਹੋਰ ਫਾਇਦਾ ਚੱਕ ਲਿਆ। ਇੱਕ ਕਹਿੰਦੀ, ਭਾਬੀ, ਤੁਹਾਡਾ ਕਮਰਾ ਖਾਲੀ ਹੈ ਨਾ, ਦੀਪੂ ਨੂੰ ਆਪਣੇ ਕੋਲ ਸਵਾ ਲਓ, ਬਿਲਕੁਲ ਤੰਗ ਨਹੀਂ ਕਰੇਗੀ, ਬਸ ਰਾਤ ਨੂੰ ਨੈਪੀ ਬਦਲ ਦਿਓ। ਫਿਰ ਹੌਲੀ-ਹੌਲੀ ਇੱਕ ਇੱਕ ਕਰਕੇ ਸਾਰੇ ਬੱਚੇ ਪਰਨੀਤ ਦੇ ਕਮਰੇ ਵਿੱਚ ਆ ਗਏ। ਕੋਈ ਸਰ੍ਹਾਣਾ ਖਿੱਚਦਾ, ਕੋਈ ਮੋਬਾਈਲ ਤੇ ਕੋਈ ਉੱਚੀ ਆਵਾਜ਼ ਵਿੱਚ ਕਾਰਟੂਨ ਚਲਾਉਂਦਾ। ਕੋਈ ਰਾਤ ਨੂੰ ਰੋਂਦਾ ਤੇ ਕੋਈ ਕਹਿੰਦਾ, ਮਾਮੀ ਜੀ, ਡਰ ਲੱਗ ਰਿਹਾ ਹੈ, ਲੋਰੀ ਸੁਣਾਓ ਨਾ। ਪਰਨੀਤ ਦੀ ਨੀਂਦ ਪੂਰੀ ਤਰ੍ਹਾਂ ਉੱਡ ਗਈ ਸੀ। ਸਾਰੀ ਰਾਤ ਪਾਸੇ ਮਾਰਦੀ ਰਹੀ, ਕਦੇ ਨੈਪੀ ਬਦਲਦੀ, ਕਦੇ ਕਿਸੇ ਦੇ ਲਈ ਦੁੱਧ ਗਰਮ ਕਰਦੀ। ਸੁਬਾਹ ਹੁੰਦੇ ਹੀ ਫਿਰ ਉਹੀ ਫਰਮਾਇਸ਼ਾਂ ਦੀ ਲਾਈਨ ਕਿ ਕਿਸੇ ਨੂੰ ਆਲੂ ਦੇ ਪਰੌਂਠੇ ਚਾਹੀਦੇ ਆ, ਕਿਸੇ ਨੂੰ ਦਾਲ ਚਾਵਲ, ਕਿਸੇ ਨੂੰ ਫਰੂਟ ਚਾਟ। ਉਸ ਦਾ ਸਿਰ ਹੁਣ ਹਰ ਵਕਤ ਦਰਦ ਰਹਿਣ ਲੱਗਿਆ ਸੀ। ਬੜੀ ਹਿੰਮਤ ਕਰਕੇ ਪਰਨੀਤ ਨੇ ਕਿਹਾ, ਮੰਮੀ ਜੀ, ਮੈਨੂੰ ਥੋੜ੍ਹਾ ਜਿਹਾ ਆਰਾਮ ਚਾਹੀਦਾ ਹੈ, ਅੱਜ ਤਾਂ ਦੀਦੀ ਹੁਣੀ ਰਸੋਈ ਸੰਭਾਲ ਲੈਣ। ਅੱਖਾਂ ਵਿੱਚ ਨੀਂਦ ਨਾ ਆਉਣ ਦੀ ਚੀਜ਼ ਹੀ ਨਹੀਂ ਬਚੀ ਸੀ 2 ਦਿਨ ਤੋਂ, ਪਰ ਬਹੂ ਮੇਰੀਆਂ ਧੀਆਂ ਨੂੰ ਕਿੱਥੇ ਵਿਹਲ ਹੈ। ਕੋਈ ਸਹੇਲੀ ਦੇ ਵਿਆਹ ਤੇ ਜਾਣ ਦੇ ਲਈ ਲਹਿੰਗਾ ਚਮਕਾ ਰਹੀ ਹੈ ਤੇ ਕੋਈ ਕਿੱਟੀ ਪਾਰਟੀ ਦੇ ਲਈ ਮੇਕਅਪ ਕਰ ਰਹੀ ਹੈ ਤੇ ਉੱਪਰੋਂ ਫਰਮਾਇਸ਼ਾਂ, ਮੇਰੀਆਂ ਧੀਆਂ ਤੋਂ ਕੰਮ ਕਰਵਾਏਂਗੀ। ਉਹ ਤਾਂ ਇੱਥੇ ਵੀ ਸਾਹ ਲੈਣ ਆਉਂਦੀਆਂ ਨੇ, ਉਹਨਾਂ ਨੂੰ ਤਾਂ ਸਾਹ ਲੈਣ ਦੀ ਵਿਹਲ ਨਹੀਂ ਹੈ। ਕੁਲਵੰਤ ਕੌਰ ਬੁਖਲਾਉਂਦੇ ਹੋਏ ਬੋਲੀ, ਤਾਂ ਕੀ ਹੋਇਆ, ਬੱਚਿਆਂ ਦਾ ਸ਼ੋਰ ਥੋੜ੍ਹਾ ਜਿਹਾ ਸਹਿਣ ਕਰਨਾ ਸਿੱਖ, ਜਦੋਂ ਖੁਦ ਮਾਂ ਬਣੇਗੀ ਫਿਰ ਸਮਝ ਆਏਗਾ। ਮੈਂ ਵੀ ਇੰਨੇ ਬੱਚਿਆਂ ਨੂੰ ਸੰਭਾਲ ਕੇ ਬੈਠੀ ਆਂ, ਕੋਈ ਆਰਾਮ ਨਹੀਂ ਮਿਲਿਆ ਸੀ ਮੈਨੂੰ। ਫਿਰ ਹੱਸਦੇ ਹੋਏ ਬੋਲੀ, ਮੇਰੀਆਂ ਧੀਆਂ ਆਈਆਂ ਨੇ ਮਹਿਮਾਨ ਬਣ ਕੇ, ਉਹਨਾਂ ਦਾ ਖਿਆਲ ਰੱਖਣਾ ਬਹੂ ਦਾ ਧਰਮ ਹੈ। ਪਰਨੀਤ ਮਨ ਹੀ ਮਨ ਬੁੜਬੜਾ ਕੇ ਰਹਿ ਜਾਂਦੀ। ਕੋਈ ਸਹੇਲੀ ਦੇ ਵਿਆਹ ਵਿੱਚ ਜਾ ਰਹੀ ਹੈ ਤੇ ਕੋਈ ਕਿੱਟੀ ਪਾਰਟੀ ਵਿੱਚ ਰਸਗੁੱਲੇ ਖਾਣ। ਤੁਹਾਡੀਆਂ ਬੇਟੀਆਂ ਤਾਂ ਜਿਵੇਂ ਪੇਕਿਆਂ ਵਿੱਚ ਰਾਣੀਆਂ ਬਣ ਕੇ ਆਈਆਂ ਨੇ ਤੇ ਮੈਂ ਤਾਂ ਬਸ ਨੌਕਰਾਣੀ ਦੀ ਤਰ੍ਹਾਂ ਰਸੋਈ ਵਿੱਚ ਲੱਗੀ ਆਂ। ਮੈਨੂੰ ਤਾਂ ਇਹਨਾਂ ਬੱਚਿਆਂ ਦੀ ਨੈਣ ਬਣਾ ਕੇ ਰੱਖ ਦਿੱਤਾ। ਪਰਨੀਤ ਦੇ ਅੰਦਰ ਜਿਵੇਂ ਕੋਈ ਤੜਫ ਜਿਹੀ ਉੱਠੀ, ਪਰ ਉਹ ਜ਼ੁਬਾਨ ਤੱਕ ਨਾ ਲਿਆ ਸਕੀ। ਲੱਗਦਾ ਬਰਦਾਸ਼ਤ ਕਰਨ ਦੀ ਹੱਦ ਹੁੰਦੀ ਹੈ, ਪਰ ਕੱਲ੍ਹ ਪ੍ਰਜੋਤ ਆਏਗਾ ਤਾਂ ਮੈਂ ਜ਼ਰੂਰ ਆਪਣੀ ਗੱਲ ਰੱਖਾਂਗੀ। ਅਗਲੇ ਦਿਨ ਪ੍ਰਜੋਤ ਸਿੰਗਾਪੁਰ ਤੋਂ ਵਾਪਸ ਆਇਆ। ਆਉਂਦੇ ਹੀ ਕਮਰੇ ਵਿੱਚ ਗਿਆ ਤੇ ਕਹਿਣ ਲੱਗਿਆ, ਕੀ ਹੋਇਆ ਪਰਨੀਤ, ਬੜੀ ਚੁੱਪ ਜਿਹੀ ਲੱਗ ਰਹੀ ਐ? ਪ੍ਰਜੋਤ ਨੇ ਪੁੱਛਿਆ, ਕੀ ਹੋਇਆ, ਤੂੰ ਇੰਨੀ ਥੱਕੀ ਕਿਉਂ ਹੈ? ਪਰਨੀਤ ਰੋਂਦੇ ਹੋਏ ਬੋਲੀ, ਪ੍ਰਜੋਤ, ਬਸ ਹੁਣ ਸੋਚ ਲਿਆ ਹੈ, ਹੁਣ ਹੋਰ ਚੁੱਪ ਨਹੀਂ ਰਹਾਂਗੀ ਮੈਂ। ਪ੍ਰਜੋਤ ਹੈਰਾਨ ਹੁੰਦੇ ਹੋਏ ਬੋਲਿਆ, ਕੀ ਮਤਲਬ ਤੇਰਾ? ਪਰਨੀਤ ਨੇ ਅੱਖਾਂ ਵਿੱਚ ਹੰਝੂ ਲੈ ਕੇ ਆਵਾਜ਼ ਵਿੱਚ ਹਿੰਮਤ ਕੀਤੀ ਤੇ ਬੋਲਣ ਲੱਗੀ, ਕਹਿੰਦੀ, ਮਤਲਬ ਇਹ ਹੈ ਕਿ ਹਰ ਰਿਸ਼ਤੇ ਦੀ ਇੱਕ ਹੱਦ ਹੁੰਦੀ ਹੈ। ਮੈਂ ਨਵੀਂ ਬਹੂ ਹਾਂ ਪਰ ਗੁਲਾਮ ਨਹੀਂ। ਤੇਰੀਆਂ ਭੈਣਾਂ ਦੀਆਂ ਛੁੱਟੀਆਂ ਨੇ, ਸਮਝ ਸਕਦੀ ਹਾਂ, ਪਰ ਕੀ ਮੇਰੀ ਥਕਾਵਟ ਛੁੱਟੀ ਤੇ ਗਈ ਹੈ? ਕੀ ਮੈਂ ਉਹਨਾਂ ਦੇ ਬੱਚਿਆਂ ਦੀ ਨੈਣ ਬਣ ਗਈ ਹਾਂ? ਪਰਨੀਤ ਬਿਨਾਂ ਰੁਕੇ ਬੋਲੀ ਜਾ ਰਹੀ ਸੀ। ਹਰ ਦਿਨ ਸਵੇਰੇ ਬੱਚਿਆਂ ਦੀਆਂ ਫਰਮਾਇਸ਼ਾਂ, ਦੁਪਹਿਰ ਨੂੰ ਕਿਸੇ ਦੀ ਪਾਰਟੀ, ਹਰ ਰਾਤ ਉਹਨਾਂ ਦੇ ਹਾਸੇ, ਖੇਡ ਮਜ਼ਾਕ, ਤੇ ਮੈਂ ਕਦੇ ਸੁੱਤੀ ਕਦੋਂ? ਖਾਣਾ ਖਾਧਾ ਕੋਈ ਜਾਣਨ ਦੀ ਜ਼ਰੂਰਤ ਨਹੀਂ ਸਮਝਦਾ। ਜੇ ਮੇਰਾ ਕਮਰਾ, ਮੇਰੀ ਨੀਂਦ, ਮੇਰਾ ਮਨ ਸਭ ਕੁਝ ਦੂਜਿਆਂ ਦੇ ਹਵਾਲੇ ਹੈ ਤਾਂ ਫਿਰ ਇਸ ਘਰ ਵਿੱਚ ਮੇਰੀ ਜ਼ਰੂਰਤ ਕੀ ਹੈ? ਪ੍ਰਜੋਤ ਪਰਨੀਤ ਨੂੰ ਗਲੇ ਲਗਾਉਂਦੇ ਹੋਏ ਬੋਲਿਆ, 15 ਦਿਨਾਂ ਵਿੱਚ ਦੀਦੀ ਹੁਣੀ ਵਾਪਸ ਚਲੀਆਂ ਜਾਣਗੀਆਂ, ਕੁਝ ਦਿਨ ਹੋਰ ਮੇਰੀ ਖਾਤਰ ਕਰ ਲਾ। ਲੱਗਦਾ ਹੈ ਤੂੰ 15 ਦਿਨਾਂ ਤੋਂ ਕੰਮ ਕਰਦੇ ਕਰਦੇ ਥੱਕ ਗਈ ਹੈ, ਬੋਰ ਵੀ ਹੋ ਗਈ ਹੈ, ਤਾਂ ਮੈਂ ਸੋਚ ਰਿਹਾ ਹਾਂ ਅੱਜ ਸਿਰਫ ਆਪਾਂ ਦੋਨੇ ਰੈਸਟੋਰੈਂਟ ਚੱਲਦੇ ਹਾਂ, ਤੇਰਾ ਮੂਡ ਵੀ ਫਰੈਸ਼ ਹੋ ਜਾਏਗਾ। ਸ਼ਾਮ ਨੂੰ 5 ਵਜੇ ਤਿਆਰ ਰਹੀਂ, ਪਹਿਲਾਂ ਆਪਾਂ ਘੁੰਮਣ ਫਿਰਨ ਚੱਲਾਂਗੇ। ਕਿਸ ਰੈਸਟੋਰੈਂਟ ਵਿੱਚ ਖਾਣਾ ਖਾਣ ਜਾਵਾਂਗੇ? ਅਜੇ 2-4 ਦਿਨ ਆਫਿਸ ਵਿੱਚ ਛੁੱਟੀ ਹੈ। ਕਮਰੇ ਦੇ ਬਾਹਰ ਕੰਨ ਲਗਾ ਕੇ ਵੱਡੀ ਨਨਾਣ ਨੇ ਸਭ ਕੁਝ ਸੁਣ ਲਿਆ ਸੀ ਤੇ ਮਨ ਹੀ ਮਨ ਕੁਝ ਯੋਜਨਾ ਬਣਾਉਣ ਲੱਗੀ। ਸ਼ਾਮ ਨੂੰ 4 ਵਜੇ ਪਰਨੀਤ ਇੱਕ ਸਿੰਪਲ ਜਿਹੇ ਸਲਵਾਰ ਸੂਟ ਪਾ ਕੇ ਤਿਆਰ ਹੁੰਦੀ ਹੈ, ਹਲਕਾ ਮੇਕਅਪ ਕਰਦੀ ਹੈ, ਹਲਕੀ ਮੁਸਕਾਨ। ਮਨ ਵਿੱਚ ਬਸ ਇਹੀ ਸੋਚ ਰਹੀ ਸੀ ਕਿ ਅੱਜ ਥੋੜ੍ਹੀ ਦੇਰ ਲਈ ਸਿਰਫ ਮੈਂ ਤੇ ਪ੍ਰਜੋਤ। ਜਿਵੇਂ ਹੀ ਘਰ ਦੇ ਬਾਹਰ ਨਿਕਲਣ ਲੱਗੀ ਤਾਂ ਪਿੱਛੋਂ ਵੱਡੀ ਨਨਾਣ ਦੀ ਤੇਜ਼ ਆਵਾਜ਼ ਆਈ, ਕਹਿਣ ਲੱਗੀ, ਵਾਹ ਭਾਬੀ, ਤੁਸੀਂ ਵੀ ਤਾਂ ਉਸੇ ਰੈਸਟੋਰੈਂਟ ਵਿੱਚ ਜਾ ਰਹੇ ਹੋ। ਫੈਸਟੀਵਲ ਲੱਗਿਆ ਹੈ, ਬੱਚੇ ਸੁਬਾਹ ਤੋਂ ਜਿੱਦ ਕਰ ਰਹੇ ਨੇ, ਹੁਣ ਕੀ ਕਰੀਏ? ਅਸੀਂ ਭੈਣਾਂ ਨੇ ਤਾਂ ਮੂਵੀ ਦੀ ਟਿਕਟ ਬੁੱਕ ਕਰ ਲਈ ਹੈ। ਫਿਰ ਸਭ ਬੱਚੇ ਝੁੰਡ ਬਣਾ ਕੇ ਪਰਨੀਤ ਨੂੰ ਪਿੱਛੇ ਧੱਕ ਦਿੰਦੇ ਨੇ ਤੇ ਹੁਣ ਪ੍ਰਜੋਤ, ਮਾਮਾ ਜੀ ਚੱਲੋ ਨਾ ਮੇਲੇ ਵਿੱਚ ਭਾਬੀ, ਬਸ 2 ਘੰਟਿਆਂ ਦੀ ਗੱਲ ਹੈ, ਤੁਸੀਂ ਤਾਂ ਉੱਥੇ ਜਾ ਹੀ ਰਹੇ ਹੋ, ਬੱਚਿਆਂ ਨੂੰ ਵੀ ਨਾਲ ਲੈ ਜਾਓ, ਉੱਥੇ ਨਾਲ ਬੱਚਿਆਂ ਦਾ ਮਨ ਵੀ ਲੱਗ ਜਾਏਗਾ। ਬੱਚਿਆਂ ਨੇ ਮਾਸੂਮੀਅਤ ਨਾਲ ਚੀਕਦੇ ਹੋਏ ਕਿਹਾ, ਮਾਮਾ ਮਾਮੀ ਸਾਨੂੰ ਵੀ ਲੈ ਚੱਲੋ, ਟ੍ਰੇਨ ਵਿੱਚ ਬੈਠਣਾ ਹੈ, ਝੂਲੇ ਝੂਲਣੇ ਨੇ, ਮੋਮੋਜ਼ ਖਾਣੇ ਨੇ। ਪ੍ਰਜੋਤ ਪਰੇਸ਼ਾਨ ਹੋ ਕੇ ਬੋਲਿਆ, ਦੀਦੀ ਅਸੀਂ ਦੋਨੇ ਬਸ ਥੋੜ੍ਹਾ ਸਮਾਂ ਇਕੱਠਾ ਬਿਤਾਉਣਾ ਚਾਹੁੰਦੇ ਸੀ, ਕਦੇ ਤਾਂ ਸਾਡਾ ਵੀ ਸੋਚੋ, ਬੱਚਿਆਂ ਨੂੰ ਕੱਲ੍ਹ ਮੈਂ ਲੈ ਜਾਵਾਂਗਾ।
ਤੇ ਫਿਰ ਨਾਲੇ ਮਾਂ ਹੈ ਨਾ ਘਰੇ, ਉਹ ਬੱਚਿਆਂ ਨੂੰ ਦੇਖ ਲਏਗੀ। ਤਾਂ ਉਹ ਕਹਿਣ ਲੱਗੀ, ਤੇਰਾ ਦਿਮਾਗ ਖਰਾਬ ਹੋ ਗਿਆ ਹੈ। ਕੁਲਵੰਤ ਕੌਰ ਸਖਤ ਲਹਿਜੇ ਵਿੱਚ ਬੋਲੀ, ਪ੍ਰਜੋਤ, ਮੈਂ ਘਰ ਵਿੱਚ ਨਹੀਂ ਹਾਂ, ਤੇਰੀ ਭੂਆ ਬਿਮਾਰ ਹੈ, ਮੈਂ ਉੱਥੇ ਜਾ ਰਹੀ ਹਾਂ। ਉਹਨਾਂ ਦੇ ਕੋਲ ਹੁਣ ਤੂੰ ਆਪਣੇ ਬੱਚਿਆਂ ਨੂੰ ਰਵਾਏਂਗਾ? ਮੇਰੀਆਂ ਧੀਆਂ ਤਾਂ ਪੂਰੇ ਸਾਲ ਬਾਅਦ ਘਰੇ ਆਉਂਦੀਆਂ ਨੇ, ਫਿਰ ਕੀ ਆਉਂਦੀਆਂ ਨੇ ਤਾਂ ਥੋੜ੍ਹਾ ਸਕੂਨ ਚਾਹੀਦਾ ਹੈ। ਕਿਹੋ ਜਿਹੇ ਮਾਮਾ ਮਾਮੀ ਹੋ ਤੁਸੀਂ, ਥੋੜ੍ਹੀ ਦੇਰ ਬੱਚਿਆਂ ਨੂੰ ਨਹੀਂ ਸੰਭਾਲ ਸਕਦੇ। ਪ੍ਰਜੋਤ ਬੱਚਿਆਂ ਨੂੰ ਲੈ ਕੇ ਮਨ ਮਸੋਸ ਕੇ ਮੇਲੇ ਵਿੱਚ ਚਲਾ ਗਿਆ। ਚਿਹਰੇ ਤੇ ਮੁਸਕਾਨ ਸੀ, ਪਰ ਅੰਦਰ ਪਰੇਸ਼ਾਨੀ ਦਾ ਸਮੁੰਦਰ ਉਬਾਲੇ ਮਾਰ ਰਿਹਾ ਸੀ। ਉਧਰ ਪਰਨੀਤ ਦੀ ਹਾਲਤ ਤਾਂ ਜਿਵੇਂ ਇੱਕ ਸ਼ਾਂਤ ਕਿਸਮ ਦੇ ਬੰਬ ਵਰਗੀ ਹੋ ਚੁੱਕੀ ਸੀ। ਬੱਚੇ ਕਦੇ ਇੱਕ ਝੋਲੇ ਤੇ ਕਦੇ ਦੂਜੇ ਝੂਲੇ ਤੇ ਮਾਮੀ ਮੈਨੂੰ ਉਹ ਖਿਡੌਣਾ ਚਾਹੀਦਾ ਹੈ, ਮਾਮੀ ਮੈਨੂੰ ਚਾਟ ਖਾਣੀ ਹੈ, ਮਾਮੀ ਮੈਨੂੰ ਗੋਲ ਗੱਪੇ ਖਵਾ ਦਿਓ। ਤੇ ਝੂਲਾ ਝੂਲਦੇ ਝੂਲਦੇ ਜਦੋਂ ਇੱਕ ਬੱਚੇ ਨੇ ਉਲਟੀ ਕਰਕੇ ਪਰਨੀਤ ਦੇ ਹੀ ਕੱਪੜਿਆਂ ਦੀ ਹਾਲਤ ਖਰਾਬ ਕਰ ਦਿੱਤੀ ਤਾਂ ਬਸ ਆਪਣੇ ਦੁਪੱਟੇ ਨੂੰ ਫੜ ਕੇ ਖੁਦ ਨੂੰ ਸੰਭਾਲਦੀ ਰਹਿ ਗਈ। ਮੱਥੇ ਤੇ ਗੁੱਸੇ ਦੀਆਂ ਲਕੀਰਾਂ ਉੱਭਰ ਆਈਆਂ। ਪ੍ਰਜੋਤ ਦੀ ਵੀ ਹੁਣ ਸਹਿਣ ਸ਼ਕਤੀ ਜਵਾਬ ਦੇਣ ਲੱਗੀ ਸੀ। ਉਸ ਨੂੰ ਹੁਣ ਸਮਝਾਉਣ ਲੱਗਿਆ, ਪਰਨੀਤ ਕਿਉਂ ਚੁੱਪ ਰਹਿੰਦੀ ਹੈ, ਹਰ ਦਿਨ ਕੁਝ ਹੋ ਰਹੀ ਹੈ। ਉਦੋਂ ਹੀ ਭੀੜ ਦੇ ਵਿੱਚੋਂ ਉਸ ਨੂੰ ਭੂਆ ਦੀ ਝਲਕ ਮਿਲੀ ਜੋ ਆਰਾਮ ਨਾਲ ਆਪਣੇ ਮੁੰਡੇ ਦੇ ਨਾਲ ਘੁੰਮ ਰਹੀ ਸੀ। ਨਵਜੋਤ ਤਾਂ ਜਿਵੇਂ ਜ਼ਮੀਨ ਵਿੱਚ ਹੀ ਗੱਡਿਆ ਗਿਆ। ਮਾਂ ਨੇ ਤਾਂ ਕਿਹਾ ਸੀ ਕਿ ਭੂਆ ਬਿਮਾਰ ਹੈ। ਪ੍ਰਜੋਤ ਪਿਆਰ ਜਤਾਉਂਦੇ ਹੋਏ ਬੋਲਿਆ, ਭੂਆ ਜੀ ਤੁਸੀਂ ਤਾਂ ਬਿਮਾਰ ਸੀ। ਭੂਆ ਹੱਸਦੇ ਹੋਏ ਕਹਿਣ ਲੱਗੀ, ਨਹੀਂ ਬੇਟਾ, ਮੈਂ ਤਾਂ ਠੀਕ ਠਾਕ ਹਾਂ, ਬੱਚਿਆਂ ਨੇ ਮੇਲੇ ਜਾਣ ਦੀ ਜ਼ਿੱਦ ਕੀਤੀ ਤਾਂ ਚਲੀ ਆਈ, ਸਭ ਠੀਕ ਹੈ ਨਾ? ਹੁਣ ਪ੍ਰਜੋਤ ਨੂੰ ਸਮਝ ਵਿੱਚ ਦੇਰ ਨਾ ਲੱਗੀ ਕਿ ਮਾਂ ਬੱਚਿਆਂ ਦਾ ਧਿਆਨ ਰੱਖਣ ਤੋਂ ਆਪਣਾ ਪਿੱਛਾ ਛੁਡਾ ਰਹੀ ਸੀ, ਇਸ ਲਈ ਝੂਠ ਬੋਲ ਦਿੱਤਾ। ਉਧਰ ਪੰਜੇ ਨਨਾਣਾਂ ਪੇਕਿਆਂ ਦੀਆਂ ਮਸਤਾਨੀਆਂ ਰਾਣੀਆਂ ਬਣ ਕੇ ਘੁੰਮ ਰਹੀਆਂ ਸੀ। ਜਦੋਂ ਭਾਬੀ ਮੇਲੇ ਵਿੱਚ ਉਲਟੀ ਸਾਫ਼ ਕਰ ਰਹੀ ਸੀ ਤਾਂ ਦੀਦੀ ਹੁਣੀ ਮੂਵੀ ਦਾ ਮਜ਼ਾ ਲੈ ਕੇ ਜੀਨ ਟੌਪ ਵਿੱਚ ਡਿਸਕੋ ਦੀ ਫਲੋਰ ਤੇ ਡਾਂਸ ਕਰ ਰਹੀਆਂ ਸੀ। ਕੋਈ ਡੀਜੇ ਤੇ ਕਮਰ ਮਟਕਾ ਰਹੀ ਸੀ, ਕੋਈ ਸੈਲਫੀ ਲੈ ਰਹੀ ਸੀ ਤੇ ਕੋਈ ਬਰਗਰ ਖਾ ਰਹੀ ਸੀ ਤੇ ਕੋਈ ਮੌਕਟੇਲ ਵਿੱਚ ਚੀਅਰਸ ਕਰ ਰਹੀ ਸੀ। ਬੱਚਿਆਂ ਦੇ ਲਈ ਤਾਂ ਜਿਵੇਂ ਭਾਬੀ ਹਰ ਦਿਨ ਦੀ ਫੁੱਲ ਟਾਈਮ ਮੇਡ ਬਣ ਕੇ ਰਹਿ ਗਈ ਸੀ। ਨਾ ਕੋਈ ਪੁੱਛਦਾ, ਨਾ ਕੋਈ ਕਦਰ। ਬਸ ਜਦੋਂ ਜ਼ਿੰਮੇਵਾਰੀ ਆਈ ਤਾਂ ਭਰਜਾਈ ਨੂੰ ਅੱਗੇ ਕਰ ਦਿੱਤਾ ਤੇ ਉਹ ਬਿਨਾਂ ਟੈਨਸ਼ਨ ਦੇ ਇੰਜੋਏ ਕਰਦੀਆਂ। ਸਾਰੇ ਰਸਤੇ ਪ੍ਰਜੋਤ ਤੇ ਪਰਨੀਤ ਦੋਨਾਂ ਦੇ ਦਿਲ ਵਿੱਚ ਗੁੱਸਾ ਸੀ, ਜਿਵੇਂ ਹੀ ਅੰਦਰ ਹੀ ਅੰਦਰ ਜਵਾਲਾਮੁਖੀ ਫਟ ਰਿਹਾ ਹੋਵੇ। ਹੁਣ ਹੋਰ ਨਹੀਂ, ਦੋਨੇ ਸੋਚ ਚੁੱਕੇ ਸੀ, ਇਸ ਭੋਲੇਪਨ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਸਬਕ ਸਿਖਾਉਣਾ ਹੀ ਪਏਗਾ। ਪ੍ਰਜੋਤ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਪਰਨੀਤ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ ਸੀ, ਇਰਾਦੇ ਬਦਲੇ ਸੀ। ਜਿਵੇਂ ਹੀ ਘਰ ਪਹੁੰਚੇ, ਨਾ ਭੈਣਾਂ ਦਿਸੀਆਂ ਨਾ ਮੰਮੀ ਜੀ ਦਾ ਕੋਈ ਅਤਾ ਪਤਾ ਸੀ। ਬੱਚੇ ਘਰ ਨੂੰ ਮੇਲੇ ਦਾ ਮੈਦਾਨ ਬਣਾ ਕੇ ਘੁੰਮ ਰਹੇ ਸੀ। ਕੋਈ ਕਾਰਡ ਉਹਨਾਂ ਵਿੱਚ ਵੜਿਆ। ਕੋਈ ਪੇਂਟਿੰਗ ਦੀ ਕਿਤਾਬ ਪਾੜ ਰਿਹਾ ਸੀ ਤੇ ਕੋਈ ਟੀਵੀ ਦਾ ਰਿਮੋਟ ਖੋਹ ਰਿਹਾ ਸੀ, ਕੋਈ ਕ੍ਰਿਕਟ ਖੇਡਣ ਲੱਗਿਆ ਹੋਇਆ ਸੀ। ਪਰਨੀਤ ਨੇ ਫਿਰ ਵੀ ਸਭ ਨੂੰ ਬੜੀ ਮੁਸ਼ਕਲ ਨਾਲ ਦੁੱਧ ਪਿਆਇਆ। ਸਭ ਨੂੰ ਸਵਾ ਕੇ ਉਹ ਤੇ ਪ੍ਰਜੋਤ ਚੁੱਪਚਾਪ ਆਪਣੇ ਕਮਰੇ ਵਿੱਚ ਚਲੇ ਗਏ, ਪਰ ਇਸ ਚੁੱਪ ਦੇ ਪਿੱਛੇ ਤੂਫਾਨ ਪਲ ਰਿਹਾ ਸੀ। ਪੰਜੇ ਨਨਾਣਾਂ ਜਦੋਂ ਦੇਰ ਤੱਕ ਵਾਪਸ ਆਈਆਂ ਤੇ ਬੱਚਿਆਂ ਨੂੰ ਸੁੱਤਾ ਹੋਇਆ ਦੇਖਿਆ ਤਾਂ ਰਾਹਤ ਦਾ ਸਾਹ ਲਿਆ, ਜਿਵੇਂ ਭਾਬੀ ਕੋਈ ਬੱਚਾ ਸੰਭਾਲਣ ਵਾਲੀ ਨੌਕਰਾਣੀ ਹੋਵੇ। ਮਜ਼ੇ ਨਾਲ ਆਪਣੇ ਕਮਰੇ ਵਿੱਚ ਜਾ ਵੜੀਆਂ, ਬਿਨਾਂ ਇਹ ਸੋਚੇ ਕਿ ਅੱਜ ਘਰ ਵਿੱਚ ਚੁੱਪ ਨਹੀਂ, ਸਾਜ਼ਿਸ਼ ਭਰ ਰਹੀ ਹੈ। ਸੱਸ ਕੁਲਵੰਤ ਕੌਰ ਵੀ ਆਪਣੀ ਨੂੰਹ ਦੀ ਸਿਹਤ ਦਾ ਬਹਾਨਾ ਆਪਣੀ ਨਨਾਣ ਦੀ ਸਿਹਤ ਦਾ ਬਹਾਨਾ ਬਣਾ ਕੇ ਸਹੇਲੀਆਂ ਦੇ ਨਾਲ ਘੁੰਮਣ ਫਿਰਨ ਵਿੱਚ ਬਿਜ਼ੀ ਰਹੀ ਤੇ ਦੇਰ ਰਾਤ ਘਰ ਵਾਪਸ ਆਈ। ਸੁਬਾਹ ਹੁੰਦੇ ਹੀ ਬੱਚਿਆਂ ਨੇ ਸਾਰੇ ਘਰ ਵਿੱਚ ਤੂਫਾਨ ਮਚਾ ਦਿੱਤਾ। ਮੰਮੀ, ਮੰਮੀ, ਭੁੱਖ ਲੱਗੀ ਹੈ, ਕਹਿੰਦੇ ਹੋਏ ਕਿਸੇ ਨੇ ਚਾਦਰ ਖਿੱਚੀ ਤੇ ਕੋਈ ਬਿਸਤਰਾ ਹਲੂਣਨ ਲੱਗਿਆ। ਉਧਰ ਸੱਸ ਕੁਲਵੰਤ ਕੌਰ ਤੇ ਉਹਨਾਂ ਦੀਆਂ ਦੋਨੇ ਭੈਣਾਂ ਮਹਾਰਾਣੀਆਂ ਦੀ ਤਰ੍ਹਾਂ ਚੈਨ ਦੀ ਨੀਂਦ ਸੌਂ ਰਹੀਆਂ ਸੀ। ਇੱਕ ਬੱਚਾ ਚੀਕਿਆ, ਮੰਮਾ ਟਾਈਮ ਦੇਖੋ, 11 ਵੱਜ ਗਏ ਨੇ, ਤੁਸੀਂ ਹੁਣ ਤੱਕ ਸੁੱਤੇ ਹੋਏ ਹੋ, ਪੇਟ ਵਿੱਚ ਚੂਹੇ ਦੌੜ ਰਹੇ ਨੇ, ਕੁਝ ਖਾਣ ਨੂੰ ਦੇ ਦਿਓ। ਜਦੋਂ ਬੱਚਿਆਂ ਦਾ ਸ਼ੋਰ ਹੱਦ ਤੋਂ ਜ਼ਿਆਦਾ ਹੋ ਗਿਆ ਤਾਂ ਛੋਟੀ ਨਨਾਣ ਮਨਦੀਪ ਬੋਲ ਪਈ, ਜਾ ਕੇ ਮਾਮੀ ਨੂੰ ਕਹੋ ਮੇਰਾ ਦਿਮਾਗ ਕਿਉਂ ਖਾ ਰਹੇ ਹੋ, ਇਹ ਘਰ ਮੇਰਾ ਥੋੜ੍ਹੀ ਹੈ, ਮੈਂ ਤਾਂ ਇੱਥੇ ਸਿਰਫ ਆਰਾਮ ਕਰਨ ਆਈ ਹਾਂ। ਫਿਰ ਅਚਾਨਕ ਮਨਦੀਪ ਨੂੰ ਯਾਦ ਆਇਆ, ਮਾਂ ਮੈਂ ਤਾਂ ਭੁੱਲ ਹੀ ਗਈ ਸੀ, 2 ਘੰਟਿਆਂ ਵਿੱਚ ਮੇਰੀਆਂ ਸਾਰੀਆਂ ਸਹੇਲੀਆਂ ਘਰੇ ਆਉਣ ਵਾਲੀਆਂ ਨੇ ਮਿਲਣ ਦੇ ਲਈ। ਵੱਡੀ ਨਨਾਣ ਵੀ ਤੁਰੰਤ ਬੋਲੀ, ਹਾਂ ਮੰਮਾ, ਮੈਂ ਵੀ ਅੱਜ ਹੀ ਸਹੇਲੀਆਂ ਨੂੰ ਬੁਲਾਇਆ ਹੈ, ਸੋਚਿਆ ਸੀ ਭਾਬੀ ਹੈ, ਆਰਾਮ ਨਾਲ ਖਾਣਾ ਬਣਾਏਗੀ, ਬੱਚਿਆਂ ਨੂੰ ਸੰਭਾਲੇਗੀ, ਅਸੀਂ ਤਾਂ ਬਸ ਪਾਰਟੀ ਕਰਾਂਗੀਆਂ। ਇੰਨੇ ਵਿੱਚ ਇੱਕ ਬੱਚਾ ਬੋਲਿਆ, ਮੰਮਾ ਮਾਮੀ ਤਾਂ ਰਸੋਈ ਵਿੱਚ ਦਿਸੀ ਨਹੀਂ ਰਹੀ। ਦੂਜਾ ਬੋਲ ਪਿਆ, ਮਾਮਾ ਜੀ ਵੀ ਤਾਂ ਸੁਬਾਹ ਤੋਂ ਨਹੀਂ ਦਿਸੇ। ਹੁਣ ਤਾਂ ਕੁਲਵੰਤ ਕੌਰ ਦੀ ਨੀਂਦ ਉੱਡ ਗਈ। ਸਾਰੀਆਂ ਰਾਤ ਲੇਟ ਆਈਆਂ ਸੀ, ਇਸ ਲਈ ਸੁਬਾਹ ਦੇਰ ਨਾਲ ਅੱਖ ਖੁੱਲੀ, ਪਰ ਹੁਣ ਤਾਂ ਨਾ ਭਾਬੀ ਦਿਸ ਰਹੀ ਸੀ ਨਾ ਭਰਾ। ਘਰ ਵਿੱਚ ਤੂਫਾਨ ਮਚ ਗਿਆ। ਕੋਈ ਛੱਤ ਤੇ ਭੱਜਿਆ, ਕੋਈ ਸਟੋਰ ਰੂਮ ਵਿੱਚ ਦੇਖਿਆ, ਕੋਈ ਬਾਥਰੂਮ ਵਿੱਚ ਦੇਖਣ ਲੱਗਿਆ, ਪਰ ਮਾਮਾ ਮਾਮੀ ਦਾ ਕਮਰਾ ਤਾਂ ਬਾਹਰ ਤੋਂ ਬੰਦ ਸੀ ਤੇ ਜਿੰਦਰਾ ਲੱਗਿਆ ਹੋਇਆ ਸੀ। ਸਾਰੇ ਸੁੰਨ ਹੋ ਗਏ। ਆਖਰ ਦੋਨੇ ਗਏ ਤਾਂ ਗਏ ਕਿੱਥੇ? ਉਹ ਵੀ ਬਿਨਾਂ ਦੱਸੇ ਕਿਉਂ ਗਏ? ਕੁਲਵੰਤ ਕੌਰ ਨੇ ਝੱਟ ਆਪਣੀ ਵੱਡੀ ਕੁੜੀ ਨੂੰ ਕਿਹਾ, ਆਪਣੇ ਭਰਾ ਨੂੰ ਫੋਨ ਲਗਾ। ਫੋਨ ਲਗਾਇਆ ਤਾਂ ਨੈਟਵਰਕ ਆਫ ਸੀ। ਹੁਣ ਤਾਂ ਸਭ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਹੋਰ ਡੂੰਘੀਆਂ ਹੋ ਗਈਆਂ। ਬੱਚੇ ਫਿਰ ਤੋਂ ਖਾਣੇ ਦੀ ਮੰਗ ਨੂੰ ਲੈ ਕੇ ਚੀਕ ਰਹੇ ਸੀ ਤੇ ਫੋਨ ਵੀ ਨਹੀਂ ਲੱਗ ਰਿਹਾ ਸੀ। ਮਨਦੀਪ ਖਿੰਝਦੇ ਹੋਏ ਬੋਲੀ, ਹੁਣ ਤਾਂ ਮੇਰੀਆਂ ਸਹੇਲੀਆਂ ਵੀ ਆਉਣ ਵਾਲੀਆਂ ਨੇ, ਦੱਸੋ ਮੈਂ ਕੀ ਕਰਾਂ?
ਵੱਡੀ ਬੇਟੀ ਚਿੜ ਕੇ ਬੋਲੀ, ਤੈਨੂੰ ਅੱਜ ਹੀ ਆਪਣੀਆਂ ਸਹੇਲੀਆਂ ਨੂੰ ਬੁਲਾਉਣਾ ਸੀ। ਭਰਾ ਭਰਜਾਈ ਧੋਖਾ ਦੇ ਕੇ ਇਸ ਤਰ੍ਹਾਂ ਭੱਜਣਗੇ ਇਹ ਤਾਂ ਸੋਚਿਆ ਹੀ ਨਹੀਂ ਸੀ। ਕੁਲਵੰਤ ਕੌਰ ਗੁੱਸੇ ਵਿੱਚ ਫਟ ਪਈ, ਆਉਣ ਦਿਓ ਦੋਨਾਂ ਨੂੰ ਘਰੇ, ਫਿਰ ਦੱਸਦੀ ਆਂ ਮਜ਼ਾ ਕਿਸ ਨੂੰ ਕਹਿੰਦੇ ਨੇ। ਤੰਗ ਆ ਕੇ ਰੁਪਿੰਦਰ ਗੁੱਸੇ ਨਾਲ ਰਸੋਈ ਵਿੱਚ ਵੜ ਗਈ ਤੇ ਬੱਚਿਆਂ ਦੇ ਲਈ ਖਾਣਾ ਬਣਾਉਣ ਲੱਗੀ। ਤਾਂ ਉਸਦਾ ਬੇਟਾ ਬੋਲਿਆ, ਮੰਮਾ ਮੈਂ ਚੌਮੀਨ ਖਾਣਾ ਹੈ। ਦੂਜਾ ਬੱਚਾ ਬੋਲਿਆ, ਮਾਸੀ ਮੈਂ ਚਾਕਲੇਟ ਮਿਲਕ ਸ਼ੇਕ ਪੀਣਾ ਹੈ। ਤਾਂ ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਮਨਦੀਪ ਹੜਬੜਾ ਕੇ ਬੋਲੀ, ਮੰਮੀ ਲੱਗਦਾ ਹੈ ਮੇਰੀਆਂ ਸਹੇਲੀਆਂ ਆ ਗਈਆਂ ਨੇ ਤੇ ਮੈਂ ਤਾਂ ਅਜੇ ਨਹਾਤੀ ਵੀ ਨਹੀਂ ਹਾਂ। ਸਾਰਾ ਘਰ ਵੀ ਖਲਾਰਾ ਪਿਆ ਹੋਇਆ ਹੈ ਤੇ ਭਾਂਡੇ ਵੀ ਪਏ ਸੀ, ਕਿਉਂਕਿ ਸੁਬਾਹ ਕੰਮ ਵਾਲੀ ਵੀ ਜਾ ਚੁੱਕੀ ਸੀ। ਸਾਰੇ ਸੌਂ ਰਹੇ ਸੀ ਤਾਂ ਉਹ ਬਿਨਾਂ ਕੰਮ ਕੀਤੇ ਚਲੀ ਗਈ, ਜਿਵੇਂ ਕਿਸੇ ਸਕੂਲ ਦੇ ਲੰਚ ਬ੍ਰੇਕ ਤੋਂ ਬਾਅਦ ਦੀ ਤਸਵੀਰ ਹੋ ਗਈ ਹੋਵੇ। ਸਾਰੇ ਘਬਰਾ ਗਏ। ਕੋਈ ਝਾੜੂ ਚੱਕ ਕੇ ਫਰਸ਼ 'ਤੇ ਸਫਾਈ ਕਰਨ ਲੱਗਿਆ ਤੇ ਕੋਈ ਮਹਿਮਾਨਾਂ ਦੀ ਪੁੱਛ-ਦੱਸ ਕਰਨ ਲੱਗਿਆ ਤੇ ਕੋਈ ਹੁਣ ਬਾਥਰੂਮ ਵਿੱਚ ਲਾਈਨ ਵਿੱਚ ਲੱਗ ਗਿਆ। ਇੱਕ ਬੱਚੇ ਨੇ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਸਹੇਲੀਆਂ ਨੇ ਘਰ ਦੀ ਹਾਲਤ ਦੇਖੀ ਤਾਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਇਹ ਕੀ ਹਾਲ ਬਣਾ ਰੱਖਿਆ ਹੈ, ਕਿਸੇ ਨੇ ਕਿਹਾ। ਰੁਪਿੰਦਰ ਘਬਰਾ ਕੇ ਬੋਲੀ, ਅੱਜ ਦੀ ਪਾਰਟੀ ਕੈਂਸਲ, ਆਪਾਂ ਬਾਅਦ ਵਿੱਚ ਮਿਲਾਂਗੇ। ਪਰ ਸਹੇਲੀਆਂ ਤਾਂ ਭੜਕ ਉੱਠੀਆਂ, ਕਹਿੰਦੀਆਂ ਸਾਨੂੰ ਦਿਖਾਵੇ ਦੇ ਲਈ ਬੁਲਾਇਆ ਸੀ ਇੰਨੀ ਦੂਰੋਂ ਤੇ ਇਹ ਹਾਲ ਆ। ਇੱਕ ਨੇ ਤਾਂ ਤਾਨਾ ਮਾਰ ਹੀ ਦਿੱਤਾ, ਜੇ ਪਾਰਟੀ ਨਹੀਂ ਕਰ ਸਕਦੀ ਸੀ ਤਾਂ ਬੁਲਾਇਆ ਹੀ ਕਿਉਂ? ਗੁੱਸੇ ਨਾਲ ਸਾਰੀਆਂ ਸਹੇਲੀਆਂ ਇੱਕ ਇੱਕ ਕਰਕੇ ਵਾਪਸ ਚਲੀਆਂ ਗਈਆਂ। ਮਨਦੀਪ ਦਾ ਮੂਡ ਬਹੁਤ ਖਰਾਬ ਹੋ ਗਿਆ। ਆਖਰ ਉਸ ਦੀਆਂ ਸਹੇਲੀਆਂ ਦੇ ਨਾਲ ਉਸਨੇ ਮਸਤੀ ਕਰਨੀ ਸੀ। ਉਸ ਦੀ ਦੁਨੀਆ ਸੀ ਉਸ ਦੀਆਂ ਸਹੇਲੀਆਂ। ਅੱਜ ਉਹ ਵੀ ਹੱਥ ਵਿੱਚੋਂ ਨਿਕਲ ਗਈ। ਘਰ ਦਾ ਹਾਲ ਕਿਸੇ ਯੁੱਧ ਦੇ ਮੈਦਾਨ ਤੋਂ ਘੱਟ ਨਹੀਂ ਸੀ। ਕੋਈ ਝਾੜੂ ਲੈ ਕੇ ਧੂੜ ਉਡਾ ਰਿਹਾ ਸੀ ਤੇ ਕੋਈ ਭਾਂਡੇ ਮਾਂਜਦੇ ਹੋਏ ਬੁੜਬੁੜਾ ਰਿਹਾ ਸੀ। ਸਭ ਦੇ ਚਿਹਰਿਆਂ 'ਤੇ ਥਕਾਵਟ ਤੇ ਪਰੇਸ਼ਾਨੀ ਸਾਫ਼ ਝਲਕ ਰਹੀ ਸੀ। ਕੁਲਵੰਤ ਕੌਰ ਤਾਂ ਆਪਣੀ ਬੇਟੀ ਰੁਪਿੰਦਰ ਨੂੰ ਪਸੀਨੇ ਵਿੱਚ ਭਿੱਜਿਆ ਦੇਖ ਕੇ ਸੜ ਕੇ ਰਾਖ ਹੋ ਰਹੀ ਸੀ। ਮਨ ਹੀ ਮਨ ਬਹੂ ਪਰਨੀਤ 'ਤੇ ਗੁੱਸਾ ਕਰ ਰਹੀ ਸੀ, ਹਾਏ ਰੱਬਾ, ਅਜੇ ਤੱਕ ਵਾਪਸ ਨਹੀਂ ਆਈ। ਉਹ ਮਹਾਰਾਣੀ ਕਿੱਥੇ ਗਈ ਹੈ ਆਖਰ? ਰਾਜ ਮਹਿਲ ਵਿੱਚ ਰਹਿਣ ਤਾਂ ਨਹੀਂ ਚਲੀ ਗਈ। ਹੁਣ ਤਾਂ ਪੰਜੇ ਨਨਾਣਾਂ ਬੋਲੀਆਂ, ਮਾਂ ਹੁਣ ਤੂੰ ਸੰਭਾਲ ਆਪਣੇ ਘਰ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ, ਅਸੀਂ ਤਾਂ ਤੰਗ ਆ ਚੁੱਕੀਆਂ ਹਾਂ ਕੰਮ ਕਰਕੇ, ਹੁਣ ਅਸੀਂ ਆਪਣੇ ਘਰ ਜਾ ਰਹੀਆਂ ਹਾਂ। ਪਰ ਬੇਟਾ ਛੁੱਟੀਆਂ ਤਾਂ ਵੱਧ ਗਈਆਂ ਨੇ। ਤਾਂ ਕੀ ਹੋਇਆ, ਮੈਂ ਆਪਣਾ ਕੰਮ ਨਹੀਂ ਵਧਾਉਣਾ ਹੈ। ਅਸੀਂ ਇੱਥੇ ਆਰਾਮ ਕਰਨ ਆਉਂਦੀਆਂ ਹਾਂ ਕਿ ਘੁੰਮ ਫਿਰ ਕੇ ਸਕੀਏ, ਪਰ ਅਸੀਂ ਇੱਥੇ ਕੰਮ ਦੇ ਚੱਕਰ ਵਿੱਚ ਨਾ ਘੁੰਮ ਫਿਰ ਪਾ ਰਹੀਆਂ ਹਾਂ ਤੇ ਉੱਪਰੋਂ ਬੱਚੇ ਵੀ ਤੰਗ ਕਰ ਰਹੇ ਨੇ। ਅਗਲੇ ਦਿਨ ਵੀ ਕੰਮ ਦਾ ਹਾਲ ਉਹੀ ਸੀ।
ਝਾੜੂ, ਪੋਚਾ, ਭਾਂਡੇ ਤੇ ਬੱਚਿਆਂ ਦੀ ਖਿੱਚ-ਖਿੱਚ ਕੇ ਸਭ ਦੀ ਕਮਰ ਤੋੜ ਦਿੱਤੀ। ਸਾਰੇ ਸਾਹੋ ਸਾਈ ਬੈਠੇ ਸੀ। ਫਿਰ ਦਰਵਾਜ਼ੇ ਤੇ ਘੰਟੀ ਵੱਜੀ। ਕੁਲਵੰਤ ਕੌਰ ਨੇ ਕਮਰ ਤੇ ਹੱਥ ਰੱਖ ਕੇ ਘੂਰਦੇ ਹੋਏ ਕਿਹਾ, ਲੱਗਦਾ ਹੈ ਮਹਾਰਾਣੀ ਹੁਣ ਵਾਪਸ ਆ ਗਈ ਹੈ। ਅੱਜ ਤਾਂ ਉਸ ਦੀ ਅਜਿਹੀ ਕਲਾਸ ਲਗਾਉਂਗੀ ਕਿ ਯਾਦ ਰੱਖੇਗੀ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਕੋਈ ਹੋਰ ਹੀ ਦ੍ਰਿਸ਼ ਸੀ। ਉਸ ਦੀਆਂ ਦੋਨੇ ਨਨਾਣਾਂ ਦਹਿਲੀਜ਼ ਤੇ ਖੜੀਆਂ ਸੀ ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਦੋ ਦੋ ਪੋਤੇ ਘਰ ਵਿੱਚ ਆਉਣ ਨੂੰ ਮਚਲ ਰਹੇ ਸੀ। ਉਹ ਕਹਿਣ ਲੱਗੀਆਂ, ਭਾਬੀ ਕਿਵੇਂ ਹੈ? ਵੱਡੀ ਨਨਾਣ ਹੱਸਦੇ ਹੋਏ ਕਿਹਾ, ਉਸ ਦਿਨ ਮੇਲੇ ਵਿੱਚ ਪ੍ਰਜੋਤ ਮਿਲਿਆ ਸੀ, ਕਹਿ ਰਿਹਾ ਸੀ ਮੈਂ ਬਿਮਾਰ ਹਾਂ, ਇਸ ਲਈ ਤੁਸੀਂ ਮੇਰਾ ਹਾਲ ਚਾਲ ਲੈਣ ਆਏ ਹੋ ਮੇਰੇ ਘਰ, ਪਰ ਮੈਂ ਤਾਂ ਇੱਕਦਮ ਤੰਦਰੁਸਤ ਹਾਂ, ਝੂਠ ਕਿਉਂ ਬੋਲਿਆ? ਕੁਲਵੰਤ ਕੌਰ ਝੇਪਦੀ ਹੋਈ ਬੋਲੀ, ਨਹੀਂ ਦੀਦੀ, ਬਸ ਵੈਸੇ ਹੀ ਗੱਲਾਂ ਗੱਲਾਂ ਵਿੱਚ ਕਹਿ ਦਿੱਤਾ ਸੀ, ਤੁਸੀਂ ਆਏ ਤਾਂ ਚੰਗਾ ਲੱਗਿਆ। ਛੋਟੀ ਨਨਾਣ ਅੱਖਾਂ ਮਟਕਾਉਂਦੇ ਹੋਏ ਕਿਹਾ, ਵੈਸੇ ਭਾਬੀ ਬਹੂ ਦਿਖਾਈ ਨਹੀਂ ਦੇ ਰਹੀ? ਉਹ ਤਾਂ ਘੁੰਮਣ ਗਈ ਹੈ, ਕੁਲਵੰਤ ਕੌਰ ਨੇ ਜਵਾਬ ਦਿੱਤਾ। ਵੱਡੀ ਨਨਾਣ ਆਪਣੀ ਚੁੰਨੀ ਠੀਕ ਕਰਦੇ ਹੋਏ ਕਹਿਣ ਲੱਗੀ, ਕੋਈ ਗੱਲ ਨਹੀਂ, ਅਸੀਂ ਤਾਂ ਰਹਿਣ ਆਏ ਆਂ, ਪੇਕਿਆਂ ਦੀ ਯਾਦ ਆ ਰਹੀ ਸੀ ਤਾਂ ਸੋਚਿਆ ਤੁਹਾਡੇ ਨਾਲ ਟਾਈਮ ਪਾਸ ਕਰ ਲਈਏ। ਇਹ ਸੁਣਦੇ ਹੀ ਕੁਲਵੰਤ ਕੌਰ ਦੀ ਹੋਸ਼ ਉੱਡ ਗਏ। ਇੱਧਰ ਪਿੱਛੋਂ ਪੰਜੇ ਨਨਾਣਾਂ ਵੀ ਘਬਰਾ ਗਈਆਂ। ਮਾਂ, ਹੁਣ ਤੁਸੀਂ ਹੀ ਸੰਭਾਲੋ ਆਪਣੀਆਂ ਨਨਾਣਾਂ ਨੂੰ ਤੇ ਉਹਨਾਂ ਦੇ ਪੋਤਿਆਂ ਨੂੰ। ਹਾਂ ਮਾਂ, ਇਸ ਵਾਰ ਭਾਬੀ ਨੇ ਦਿਮਾਗ ਚਲਾ ਲਿਆ ਤੇ ਅਸੀਂ ਇੱਥੇ ਪਸੀਨੇ ਨਾਲ ਭਿੱਜ ਕੇ ਭਾਂਡੇ ਧੋ ਰਹੀਆਂ ਹਾਂ, ਨਾ ਕੰਮ ਵਾਲੀ ਆ ਰਹੀ ਹੈ। ਅਗਲੇ ਦਿਨ ਦੋਨੇ ਭੂਆ ਹੁਣੀ ਸੁਬਾਹ ਸੁਬਾਹ ਤਿਆਰ ਹੋ ਕੇ ਸਜੀਆਂ ਧਜੀਆਂ ਤੇ ਬੱਚਿਆਂ ਨੂੰ ਕਮਰੇ ਵਿੱਚ ਛੱਡ ਕੇ ਬੋਲੀਆਂ, ਭਾਬੀ ਥੋੜ੍ਹਾ ਜਿਹਾ ਇਹਨਾਂ ਨੂੰ ਸੰਭਾਲ ਲੈਣਾ, ਅਸੀਂ ਤਾਂ ਅੱਜ ਸ਼ਹਿਰ ਦੇ ਮਸ਼ਹੂਰ ਮੰਦਰ ਦੇ ਦਰਸ਼ਨ ਕਰਨ ਜਾ ਰਹੀਆਂ ਹਾਂ, ਬਹੁਤ ਭੀੜ ਹੁੰਦੀ ਹੈ ਉੱਥੇ, ਬੱਚਿਆਂ ਨੂੰ ਨਾਲ ਨਹੀਂ ਲਿਜਾ ਸਕਦੀਆਂ। ਇਹ ਵੀ ਜਿੱਦ ਤੇ ਅੜੇ ਸੀ, ਘੁੰਮਣ ਦਾ ਸੋਚਿਆ ਸੀ, ਇੱਥੇ ਭਾਬੀ ਦੇ ਕੋਲ ਛੱਡ ਦਈਏ, ਆਖਰ ਭਾਬੀ ਤਾਂ ਹੈ ਹੀ ਸਭ ਦੀ ਸੁਪਰ ਨਾਨੀ। ਕੁਲਵੰਤ ਕੌਰ ਮਨ ਹੀ ਮਨ ਬੋਲਣ ਲੱਗੀ। ਉਧਰੋਂ ਦੋਨੇ ਭੂਆ ਹੁਣੀ ਤਸੱਲੀ ਨਾਲ ਚਲੀਆਂ ਗਈਆਂ ਤੇ ਇੱਧਰ ਉਹਨਾਂ ਦੇ ਪੋਤੇ ਪੋਤੀਆਂ ਨੇ ਘਰ ਨੂੰ ਸਿਰ ਤੇ ਚੱਕ ਲਿਆ। ਕੋਈ ਰੁਪਿੰਦਰ ਦੇ ਬੱਚਿਆਂ ਦੇ ਨਾਲ ਗਾਣੇ ਗਾ ਰਿਹਾ ਸੀ ਤੇ ਕੋਈ ਮਨਦੀਪ ਦੇ ਬੱਚਿਆਂ ਦੇ ਨਾਲ ਰੌਲਾ ਪਾ ਰਿਹਾ ਸੀ। ਇਹ ਸਾਰਾ ਘਰ ਸਿਰ ਤੇ ਚੱਕਿਆ ਹੋਇਆ ਸੀ। ਬੱਚਿਆਂ ਨਾਲ ਸਭ ਆਪਸ ਵਿੱਚ ਵਾਲ ਖਿੱਚ ਰਹੇ ਸੀ ਤੇ ਚੀਕ ਰਹੇ ਸੀ। ਰੁਪਿੰਦਰ ਨੇ ਚਿੜ ਕੇ ਕਿਹਾ, ਅਸੀਂ ਉੱਥੇ ਆਰਾਮ ਕਰਨ ਆਉਂਦੇ ਹਾਂ, ਮਸਤੀ ਕਰਨ ਆਉਂਦੇ ਹਾਂ ਤੇ ਇਹ ਪੇਕੇ ਹੁਣ ਤਾਂ ਮਜਬੂਰੀ ਦਾ ਕੈਂਪ ਬਣ ਗਿਆ ਹੈ। ਮਨਦੀਪ ਵੀ ਤੁਣਕ ਕੇ ਬੋਲੀ, ਲੈ ਭਾਈ, ਹੁਣ ਤਾਂ ਸਾਡੇ ਤੋਂ ਆਪਣਾ ਹੀ ਕੰਮ ਨਹੀਂ ਸੰਭਾਲਿਆ ਜਾਂਦਾ ਤੇ ਉੱਪਰੋਂ ਭੂਆ ਜੀ ਹੁਣੀ ਆਪਣੀ ਪੂਰੀ ਬਰਾਤ ਚਾਰ ਚਾਰ ਪੋਤੇ ਪੋਤੀਆਂ ਸਮੇਤ ਸਾਡੇ ਹਵਾਲੇ ਕਰ ਗਈਆਂ। ਹੁਣ ਇਹਨਾਂ ਦੇ ਨਵੇਂ ਨਵਾਬਾਂ ਦੇ ਨਖਰੇ ਕੌਣ ਸਹੇਗਾ? ਓਨੇ ਚਿਰ ਨੂੰ ਇੱਕ ਬੱਚੇ ਨੇ ਮੋਬਾਈਲ ਦਿਖਾ ਕੇ ਕਿਹਾ, ਇੱਧਰ ਦੇਖੋ ਮਾਮਾ ਜੀ ਤੇ ਮਾਮੀ, ਮਾਮੀ ਜੀਨ ਟੌਪ ਪਾ ਕੇ ਮੋਬਾਈਲ ਤੇ ਸਟੇਟਸ ਪਾਇਆ ਹੋਇਆ ਹੈ। ਰੁਪਿੰਦਰ ਬੁਖਲਾ ਕੇ ਬੋਲੀ, ਮੰਮੀ ਦੇਖੋ ਤੇਰੀ ਨੂੰਹ ਕਿਵੇਂ ਪਿੱਠ ਦਿਖਾ ਕੇ ਹਨੀਮੂਨ ਮਨਾਉਣ ਗਈ ਹੈ ਤੇ ਅਸੀਂ ਇੱਥੇ ਪਸੀਨੇ ਵਿੱਚ ਸੜ ਭੁੱਜ ਰਹੀਆਂ ਹਾਂ। ਕੋਈ ਰਸੋਈ ਵਿੱਚ ਕੁਲਵੰਤ ਕੌਰ ਦਾ ਪਾਰਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਤੁਰੰਤ ਫੋਨ ਚੱਕਿਆ ਤੇ ਬਹੂ ਨੂੰ ਫੋਨ ਲਗਾਇਆ। ਬਹੂ ਨੇ ਚੱਕ ਕੇ ਸਪੀਕਰ ਤੇ ਕਰ ਦਿੱਤਾ। ਕੁਲਵੰਤ ਕੌਰ ਗਰਜੀ, ਬਹੂਏ ਕੀ ਤਰੀਕਾ ਹੈ, ਬਿਨਾਂ ਦੱਸੇ ਸ਼ਿਮਲੇ ਚਲੀ ਗਈ ਤੇ ਤੈਨੂੰ ਸ਼ਰਮ ਨਹੀਂ ਆਈ ਕਿ ਤੇਰੀ ਜ਼ਿੰਮੇਵਾਰੀ ਕੀ ਹੈ? ਆਪਣਾ ਹਨੀਮੂਨ ਟ੍ਰਿਪ ਕੈਂਸਲ ਕਰ ਦੇ ਤੇ ਘਰੇ ਆ ਜਾ। ਪਰ ਪ੍ਰਜੋਤ ਨੇ ਤੀਰ ਵਰਗੇ ਸ਼ਬਦਾਂ ਵਿੱਚ ਜਵਾਬ ਦਿੱਤਾ, ਮਾਂ ਜੇ ਮੈਂ ਦੱਸਦਾ ਤਾਂ ਕੀ ਤੁਸੀਂ ਜਾਣ ਦਿੰਦੇ? ਮੈਂ ਦੋ ਦੋ ਵਾਰ ਹਨੀਮੂਨ ਕੈਂਸਲ ਕਰ ਦਿੱਤਾ ਦੀਦੀ ਹੁਣਾਂ ਦੇ ਚੱਕਰ ਵਿੱਚ। ਮੇਰੀ ਪਤਨੀ ਨੂੰ ਤਾਂ ਤੁਸੀਂ ਨੌਕਰਾਣੀ ਬਣਾ ਕੇ ਰੱਖ ਦਿੱਤਾ। ਖਾਣਾ ਬਣਾਓ, ਬੱਚੇ ਦੇਖੋ, ਝਾੜੂ ਲਗਾਓ ਤੇ ਬਦਲੇ ਵਿੱਚ ਆਰਾਮ ਕੌਣ ਕਰ ਰਿਹਾ ਹੈ? ਦੀਦੀ ਹੁਣੀ, ਤੁਹਾਨੂੰ ਸ਼ਰਮ ਨਹੀਂ ਆਈ? ਉਹ ਅੱਗੇ ਬੋਲਿਆ, ਇਸ ਲਈ ਮੈਂ ਇਸ ਵਾਰ ਸਵੇਰ 4 ਵਜੇ ਆਪਣੀ ਪਤਨੀ ਨੂੰ ਲੈ ਕੇ ਸ਼ਿਮਲੇ ਲਈ ਚਲਾ ਗਿਆ। ਹੁਣ ਤੁਸੀਂ ਉੱਥੇ ਮੌਜ ਕਰੋ, ਪਰ ਬੇਟਾ ਛੁੱਟੀਆਂ ਤਾਂ ਹੁਣ ਵੱਧ ਗਈਆਂ ਨੇ। ਤੇਰੀਆਂ ਭੈਣਾਂ ਇੱਕ ਮਹੀਨਾ ਰੁਕਣਗੀਆਂ ਤਾਂ ਅਸੀਂ ਵੀ ਇੱਕ ਮਹੀਨੇ ਬਾਅਦ ਹੀ ਵਾਪਸ ਆਵਾਂਗੇ। ਹੁਣ ਤਾਂ ਸਭ ਦੇ ਚਿਹਰੇ ਦੇਖਣ ਲਾਇਕ ਸੀ। ਪਰ ਬੇਟਾ ਹੁਣ ਭੂਆ ਜੀ ਆਪਣੇ ਪੋਤੇ ਪੋਤੀਆਂ ਨੂੰ ਲੈ ਕੇ ਆ ਗਈਆਂ ਨੇ। ਤਾਂ ਕੀ ਹੋਇਆ? ਜਿਵੇਂ ਪਰਨੀਤ ਨੇ ਦਿਨ ਰਾਤ ਇੱਕ ਕਰਕੇ ਸਭ ਦਾ ਖਿਆਲ ਰੱਖਿਆ, ਉਸੇ ਤਰ੍ਹਾਂ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਵੈਸੇ ਵੀ ਤੁਹਾਨੂੰ ਯਾਦ ਕਰਵਾ ਦੇਵਾਂ, ਭੂਆ ਜੀ ਤੇ ਉਹਨਾਂ ਦੇ ਲਾਡਲੇ ਪੋਤੇ ਪੋਤੀਆਂ ਨੂੰ ਬੁਲਾਉਣ ਦਾ ਪਲਾਨ ਪਰਨੀਤ ਤੇ ਮੈਂ ਮਿਲ ਕੇ ਹੀ ਬਣਾਇਆ ਸੀ, ਤਾਂ ਕਿ ਤੁਹਾਨੂੰ ਵੀ ਅਹਿਸਾਸ ਹੋਵੇ ਕਿ ਦੂਜਿਆਂ ਤੇ ਬੋਝ ਪਾਉਣਾ ਕਿੰਨਾ ਸੌਖਾ ਹੁੰਦਾ ਹੈ, ਪਰ ਉਸ ਨੂੰ ਨਿਭਾਉਣਾ ਕਿੰਨਾ ਭਾਰੀ। ਹਰ ਕਿਸੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਮਾਂ, ਕੋਈ ਕਿਸੇ ਦਾ ਨੌਕਰ ਨਹੀਂ ਹੁੰਦਾ। ਹੁਣ ਜਦੋਂ ਖੁਦ ਤੇ ਬੀਤ ਰਹੀ ਹੈ ਤਾਂ ਸਮਝ ਵਿੱਚ ਆ ਰਿਹਾ ਹੈ ਕਿ ਬਹੂ ਦੇ ਹਿੱਸੇ ਦੀ ਥਾਲੀ ਵਿੱਚ ਸਿਰਫ ਖਾਣਾ ਨਹੀਂ ਬਲਕਿ ਉਸ ਦਾ ਬੋਝ ਪਰੋਸਿਆ ਗਿਆ ਸੀ। ਫੋਨ ਕੱਟਦੇ ਹੀ ਪੰਜੇ ਨਣਾਨਾਂ ਜਿਵੇਂ ਠੰਡੀਆਂ ਬਰਫ਼ ਲੱਗ ਗਈਆਂ ਹੋਣ, ਇੱਕਦਮ ਚੁੱਪ ਛਾ ਗਈ। ਮਨਦੀਪ ਨੇ ਕਿਹਾ, ਹੁਣ ਤਾਂ ਇੱਥੇ ਖੁਦ ਹੀ ਖਾਣਾ ਵੀ ਬਣਾਉਣਾ ਪਏਗਾ ਤੇ ਬੱਚਿਆਂ ਨੂੰ ਵੀ ਸੰਭਾਲਣਾ ਪਏਗਾ। ਸਾਰੇ ਅਰਮਾਨ ਧਰੇ ਦੇ ਧਰੇ ਰਹਿ ਗਏ। ਪੇਕਿਆਂ ਦੀ ਮਸਤੀ ਦਾ ਸੁਪਨਾ ਚੂਰ-ਚੂਰ ਹੋ ਗਿਆ। ਸਭ ਸੋਚ ਰਹੇ ਸੀ ਭਾਬੀ ਹੈ ਤਾਂ ਆਪਾਂ ਐਸ਼ ਕਰਾਂਗੀਆਂ, ਪਰ ਇਸ ਵਾਰ ਭਾਬੀ ਨੇ ਪਾਸਾ ਹੀ ਪਲਟ ਦਿੱਤਾ। ਕੁਲਵੰਤ ਕੌਰ ਕਹਿਣ ਲੱਗੀ, ਬੇਟਾ ਤੁਸੀਂ ਸਮਾਨ ਕਿਉਂ ਪੈਕ ਕਰਨ ਲੱਗ ਗਈਆਂ? ਨਾ ਜਾਓ ਪਲੀਜ਼, ਤੁਹਾਡੀ ਭੂਆ ਤੇ ਬੱਚਿਆਂ ਨੂੰ ਮੈਂ ਇਕੱਲੀ ਕਿਵੇਂ ਸੰਭਾਲਾਂਗੀ? ਮੇਰੀ ਤਾਂ ਕਮਰ ਜਵਾਬ ਦੇ ਦੇਵੇਗੀ। ਕੁਲਵੰਤ ਕੌਰ ਇੱਕਦਮ ਹੜਬੜਾ ਕੇ ਬੋਲੀ, ਹੁਣ ਸਮਝ ਵਿੱਚ ਆ ਰਿਹਾ ਹੈ ਕਿ ਤੇਰੀ ਭਾਬੀ ਕਿੰਨ੍ਹਾਂ ਹਾਲਾਤਾਂ ਵਿੱਚ ਸਾਹ ਲੈਂਦੀ ਸੀ। ਅਸੀਂ ਤਾਂ ਉਸ ਨੂੰ ਨੌਕਰਾਣੀ ਸਮਝ ਲਿਆ ਸੀ ਤੇ ਉਹ ਵੀ ਚੁੱਪਚਾਪ ਸਭ ਸਹਿੰਦੀ ਰਹੀ। ਹੁਣ ਜੋ ਕੀਤਾ ਹੈ ਠੀਕ ਹੀ ਕੀਤਾ ਹੈ ਉਸਨੇ। ਅਸੀਂ ਬਹੂ ਨੂੰ ਤੰਗ ਕੀਤਾ ਤਾਂ ਉਸਨੇ ਵੀ ਮੌਕਾ ਮਿਲਦੇ ਹੀ ਸਾਨੂੰ ਸਾਡੀ ਔਕਾਤ ਦਿਖਾ ਦਿੱਤੀ। ਇਸ ਸਭ ਤੋਂ ਬਾਅਦ ਕੁਲਵੰਤ ਕੌਰ ਨੇ ਉਹਨਾਂ ਦੀਆਂ ਧੀਆਂ ਨੇ ਸਹੁੰ ਖਾ ਲਈ, ਹੁਣ ਬੱਚਿਆਂ ਦਾ ਬੋਝ ਭਾਬੀ ਤੇ ਨਹੀਂ ਪਾਵਾਂਗੀਆਂ ਤੇ ਰਸੋਈ ਵਿੱਚ ਉਹਨਾਂ ਦਾ ਹੱਥ ਵਟਾਵਾਂਗੀਆਂ, ਨਾਲ ਭਾਬੀ ਨੂੰ ਵੀ ਸੈਰ ਸਪਾਟੇ ਵਿੱਚ ਨਾਲ ਲਿਜਾਇਆ ਕਰਾਂਗੀਆਂ।
ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।